ਮੈਂ ਦੀਪ, ਮੇਰੇ ਵੱਲੋਂ ਦੇਸ਼ ਦੁਨੀਆ ਵਿੱਚ ਬੈਠੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਐਸੀ ਫਿਲਮ ਦੀ ਜਿਸ ਦਾ ਨਾਂ ਸੁਣਦੇ ਹੀ ਪੰਜਾਬੀ ਸਿਨੇਮੇ ਨੂੰ ਚਾਹੁਣ ਵਾਲਿਆਂ ਦੇ ਦਿਲਾਂ ਦੀ ਧੜਕਣ ਵੱਧ ਜਾਂਦੀ ਹੈ। ਜੀ ਹਾਂ, ਅਸੀਂ ਗੱਲ ਕਰਨ ਜਾ ਰਹੇ ਹਾਂ ਹਸ਼ਰ ਅਤੇ ਉਸਦੇ ਸੀਕੁਅਲ ਹਸ਼ਰ ਦੋ ਬਾਰੇ। ਪਿਛਲੇ ਕੁਝ ਸਮੇਂ ਤੋਂ ਸੋਸ਼ਲ ਮੀਡੀਆ ਤੇ ਖਬਰਾਂ, ਇੰਟਰਵਿਊਆਂ ਅਤੇ ਬਿਆਨਾਂ ਰਾਹੀਂ ਬੱਬੂ ਮਾਨ, ਗੌਰਵ ਤ੍ਰੇਹਨ ਅਤੇ ਗੁਰਲੀਨ ਚੋਪੜਾ, ਇਹਨਾਂ ਤਿੰਨਾਂ ਦੀ ਪ੍ਰਤੀਕਿਰਿਆ ਸਾਹਮਣੇ ਆ ਚੁੱਕੀ ਹੈ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਹਸ਼ਰ ਦੋ ਨਾਲ ਜੁੜੇ ਜਿੰਨੇ ਵੀ ਸਵਾਲ ਨੇ, ਉਹਨਾਂ ਦੇ ਜਵਾਬ ਇਸ ਇੱਕ ਵੀਡੀਓ 'ਚ ਤੁਹਾਡੇ ਤੱਕ ਪਹੁੰਚਾਏ ਜਾ ਸਕਣ। ਹਸ਼ਰ ਫਿਲਮ ਨੇ ਪੰਜਾਬੀ ਸਿਨੇਮੇ 'ਚ ਇਤਿਹਾਸ ਰਚਿਆ ਸੀ। ਇਹ ਗੱਲ ਮੰਨਣੀ ਪਵੇਗੀ ਕਿ ਬੱਬੂ ਮਾਨ, ਗੌਰਵ ਤ੍ਰੇਹਨ ਅਤੇ ਗੁਰਲੀਨ ਚੋਪੜਾ, ਇਹਨਾਂ ਤਿੰਨਾਂ ਦੀ ਜ਼ਿੰਦਗੀ ਦੀ ਅਜੇ ਤੱਕ ਦੀ ਸਭ ਤੋਂ ਵੱਡੀ ਅਤੇ ਸਭ ਤੋਂ ਹਿੱਟ ਫਿਲਮ ਹਸ਼ਰ ਰਹੀ ਹੈ। ਫਿਲਮ ਆਈ ਨੂੰ ਸਤਾਰਾਂ ਸਾਲ ਬੀਤ ਚੁੱਕੇ ਹਨ, ਪਰ ਲੋਕਾਂ ਨੂੰ ਸ਼ਗਨ ਅਤੇ ਮਨਿੰਦਰ ਦਾ ਕਿਰਦਾਰ ਉਸੇ ਤਰ੍ਹਾਂ ਯਾਦ ਹੈ। ਇਹ ਕੋਈ ਆਮ ਗੱਲ ਨਹੀਂ ਹੁੰਦੀ ਕੋਈ ਫਿਲਮ ਇੰਨੇ ਸਾਲਾਂ ਬਾਅਦ ਵੀ ਲੋਕਾਂ ਦੇ ਦਿਲਾਂ ਵਿੱਚ ਜਿਉਂਦੀ ਰਹੇ। ਇਸੇ ਕਰਕੇ ਹਸ਼ਰ ਦੋ ਦਾ ਨਾਂ ਸੁਣਦੇ ਹੀ ਉਮੀਦਾਂ ਵੀ ਵੱਧ ਜਾਂਦੀਆਂ ਨੇ ਤੇ ਡਰ ਵੀ ਪੈਦਾ ਹੋ ਜਾਂਦਾ ਹੈ। ਹੁਣ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਗੁਰਲੀਨ ਚੋਪੜਾ ਦੀ। ਗੁਰਲੀਨ ਨੇ ਬਿਲਕੁਲ ਕਲੀਅਰ ਕੱਟ ਕਹਿ ਦਿੱਤਾ ਹੈ ਕਿ ਹਸ਼ਰ ਦੋ ਨਹੀਂ ਬਣਨੀ ਚਾਹੀਦੀ। ਪਰ ਦੋਸਤੋ, ਉਹਨਾਂ ਨੇ ਇਹ ਗੱਲ ਬਿਨਾਂ ਵਜ੍ਹਾ ਦੇ ਨਹੀਂ ਕਹੀ। ਗੁਰਲੀਨ ਨੇ ਕਿਹਾ ਕਿ ਹਸ਼ਰ ਇੱਕ ਸੁਪਰ ਡੁਪਰ ਹਿੱਟ ਫਿਲਮ ਰਹੀ ਹੈ। ਇੰਨੇ ਸਾਲਾਂ ਦੇ ਬਾਅਦ ਵੀ ਲੋਕ ਅੱਜ ਵੀ ਉਸ ਫਿਲਮ ਦੇ ਕਿਰਦਾਰਾਂ ਨਾਲ ਉਸੇ ਤਰ੍ਹਾਂ ਜੁੜੇ ਹੋਏ ਨੇ। ਉਸ ਦਾ ਮੰਨਣਾ ਹੈ ਕਿ ਜੇ ਹਸ਼ਰ ਦੋ ਬਣੀ, ਉਹ ਪਹਿਲਾਂ ਵਾਲੀ ਫਿਲਮ ਦੇ ਲੈਵਲ ਤੱਕ ਨਾ ਪਹੁੰਚ ਸਕੀ, ਤਾਂ ਇਹ ਹਸ਼ਰ ਦੇ ਕੱਦ ਨੂੰ ਛੋਟਾ ਕਰ ਸਕਦੀ ਹੈ। ਇਹ ਗੱਲ ਕਾਫੀ ਹੱਦ ਤੱਕ ਸੋਚਣ ਵਾਲੀ ਹੈ, ਕਿਉਂਕਿ ਹਰ ਕਲਾਸਿਕ ਫਿਲਮ ਸੀਕੁਅਲ ਨਹੀਂ ਮੰਗਦੀ। ਹੁਣ ਗੱਲ ਕਰਦੇ ਹਾਂ ਪੰਜਾਬੀ ਸਿਨੇਮੇ ਦੇ ਦਿਲਾਂ ਦੀ ਧੜਕਣ ਬੱਬੂ ਮਾਨ ਦੀ। ਬੱਬੂ ਮਾਨ ਸਾਹਿਬ ਨੇ ਕਿਹਾ ਹੈ ਕਿ ਫਿਲਮ ਦੇ ਗੀਤ ਤਿਆਰ ਨੇ ਅਤੇ ਬਹੁਤ ਜਲਦੀ ਇਸ ਤੇ ਕੰਮ ਸ਼ੁਰੂ ਕੀਤਾ ਜਾ ਸਕਦਾ ਹੈ। ਉਹਨਾਂ ਨੇ ਗੁਰਲੀਨ ਚੋਪੜਾ ਦੀ ਗੱਲ ਦਾ ਜਵਾਬ ਦਿੰਦਿਆਂ ਕਿਹਾ, ਸਾਡੇ ਕੋਲ ਕਲਮ ਹੈ, ਸਾਡੇ ਕੋਲ ਉਹੀ ਟੀਮ ਹੈ ਅਤੇ ਜੇ ਦਿਲੋਂ ਕੰਮ ਕੀਤਾ ਜਾਵੇ ਤਾਂ ਹਸ਼ਰ ਤੋਂ ਵੀ ਵਧੀਆ ਫਿਲਮ ਬਣ ਸਕਦੀ ਹੈ। ਇਹ ਬਿਆਨ ਬੱਬੂ ਮਾਨ ਸਾਹਿਬ ਦੇ ਭਰੋਸੇ ਨੂੰ ਦਰਸਾਉਂਦਾ ਹੈ, ਕਿਉਂਕਿ ਜਦੋਂ ਕਲਾਕਾਰ ਨੂੰ ਆਪਣੀ ਕਲਮ ਤੇ ਯਕੀਨ ਹੋਵੇ, ਉਦੋਂ ਕਹਾਣੀ ਦਿਲਾਂ ਤੱਕ ਜ਼ਰੂਰ ਪਹੁੰਚਦੀ ਹੈ। ਹੁਣ ਗੱਲ ਕਰਦੇ ਹਾਂ ਗੌਰਵ ਤ੍ਰੇਹਨ ਦੀ। ਗੌਰਵ ਨੇ ਕਿਹਾ ਹੈ ਕਿ ਅਸੀਂ ਹਸ਼ਰ ਦੋ ਦੇ ਬਾਰੇ ਸੋਚ ਰਹੇ ਹਾਂ। ਉਹਨਾਂ ਨੇ ਦੱਸਿਆ ਕਿ ਇਸ ਮਾਮਲੇ ਤੇ ਉਹਨਾਂ ਦੀ ਗੱਲ ਬੱਬੂ ਮਾਨ ਸਾਹਿਬ ਨਾਲ ਹੋ ਚੁੱਕੀ ਹੈ। ਗੌਰਵ ਨੇ ਕਿਹਾ, ਜੇ ਸਾਰੇ ਮਿਲ ਕੇ ਠੀਕ ਤਰ੍ਹਾਂ ਬੈਠ ਗਏ ਤਾਂ ਦੋ ਤਿੰਨ ਮਹੀਨਿਆਂ 'ਚ ਫਿਲਮ ਤਿਆਰ ਹੋ ਸਕਦੀ ਹੈ। ਹਾਲਾਂਕਿ ਉਹਨਾਂ ਨੇ ਇਹ ਗੱਲ ਕਲੀਅਰ ਨਹੀਂ ਕੀਤੀ ਕਿ ਪਾਤਰ ਉਹੀ ਰਹਿਣਗੇ ਜਾਂ ਉਹਨਾਂ ਵਿੱਚ ਕੁਝ ਬਦਲਾਵ ਕੀਤਾ ਜਾਵੇਗਾ। ਹੁਣ ਦੋਸਤੋ, ਸਵਾਲ ਤੁਹਾਡੇ ਲਈ ਹੈ ਕਿ ਹਸ਼ਰ ਦੇ ਲੈਵਲ ਦੀ ਫਿਲਮ ਅੱਜ ਦੇ ਸਮੇਂ 'ਚ ਦੁਬਾਰਾ ਬਣ ਸਕਦੀ ਹੈ ਜਾਂ ਕੁਝ ਫਿਲਮਾਂ ਯਾਦਾਂ ਵਿੱਚ ਹੀ ਚੰਗੀਆਂ ਲੱਗਦੀਆਂ ਨੇ? ਕੀ ਹਸ਼ਰ ਦੋ ਇਤਿਹਾਸ ਦੁਹਰਾ ਸਕੇਗੀ ਜਾਂ ਖਤਰਾ ਮੁੱਲ ਲੈਣ ਵਾਲੀ ਗੱਲ ਹੋਵੇਗੀ? ਆਪਣੀ ਰਾਏ ਕਮੈਂਟਾਂ 'ਚ ਜ਼ਰੂਰ ਦਿਓ, ਕਿਉਂਕਿ ਤੁਹਾਡੀ ਸੋਚ ਹੀ ਇਸ ਚਰਚਾ ਨੂੰ ਅੱਗੇ ਵਧਾਉਂਦੀ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਸਾਡੇ ਚੈਨਲ ਕੁਝ ਗੱਲਾਂ ਦਿਲ ਦੀਆਂ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਨਵੇਂ ਵਿਸ਼ੇ ਨਾਲ ਕਿਸੇ ਹੋਰ ਵੀਡੀਓ, ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।